ਸੀ ਜਮਾ ਸਸਤਾ ਟਰੈਕਟਰ।
ਹਾਂ, ਨਾ ਇਦੋਂ ਸਸਤਾ ਨਹੀਂ ਮਿਲਦਾ।
ਇਦੂ ਸਸਤਾ ਦਾ ਮੈਂ ਕਹਿਣਾ ਕਿਤੋਂ ਨਹੀਂ ਮਿਲਣਾ, ਇਦੂ ਸਸਤਾ ਕਿਤੋਂ ਨਹੀਂ ਮਿਲਦਾ ਬਈ।
ਨਾ,
ਸਕਾਊਟ ਆ ਬਈ ਇਹ।
ਇਹ ਸਕਾਊਟ ਆ ਬਾਈ ਪੈਂਤੀ ਦਾ। ਜੇ ਕੋਈ ਦੋ ਰੁਪਏ ਵੱਧ ਗਿਆ ਲੋਹਾ ਤਾਂ ਵਧੂਗਾ ਹੀ, ਘਟਦਾ ਨਹੀਂ।
ਠੀਕ ਠੀਕ ਆ ਬਈ, ਛਿਆਸੀ ਮਾਡਲ ਹੈ।
ਹਾਂ, ਡਿਮਾਂਡ ਤਾਂ ਬਾਈ ਸੱਤਰ ਹਜ਼ਾਰ ਰੁਪਏ, ਆਪਾਂ ਸੱਠ ਹਜ਼ਾਰ ਟਰੈਕਟਰ ਦੇ।
ਡਿਮਾਂਡ ਕਿੰਨੀ ਹੈ ਇਹਦੀ? ਸਿਰਫ ਸੱਠ ਹਜ਼ਾਰ ਦਾ ਬਈ ਆਹ ਟਰੈਕਟਰ ਲੈ ਜਾਓ। ਇਦੂ ਸਸਤਾ ਵਾਲਾ ਫਾਰਮ ਟਰੈਕ ਆ ਗਿਆ।
ਹਾਂ ਬਾਈ,
ਇਹ ਕਿੰਨੇ ਮਾਡਲ ਹੈ ਜੀ?
ਇਹ ਅਠਾਨਵੇਂ ਮਾਡਲ ਆ ਬਾਈ, ਡੇਢ ਲੱਖ ਰੁਪਏ ਬਾਈ, ਤੀਹ ਦਾ ਦੇ ਦੇ।
ਕਿੰਨੇ ਮਾਡਲ ਦੀ ਡਿਮਾਂਡ ਜੀ? ਲੈਣ ਦੇਣ ਬਈ ਇੱਕ ਤੀਹ ਦਾ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਵੀ ਮਾਨਤਾਨ ਹੋਰ ਕਰੋ।
ਠੀਕ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਜੀ Talwandi Sabo ਸਸਤੇ ਟਰੈਕਟਰਾਂ ਵਾਲੇ ਵੀਰ ਕੋਲੇ, ਦੀਪ ਬਾਈ ਕੋਲੇ। ਸਤਿ ਸ੍ਰੀ ਅਕਾਲ ਜੀ।
ਹੋਰ ਵਧੀਆ ਬਾਈ, ਹੋ ਠੀਕ ਹੋ ਬਾਈ?
ਵਧੀਆ ਜੀ। ਤੇ ਆਪਣੇ ਕੋਲੇ ਸਸਤੇ ਰੇਟਾਂ ਦੇ ਟਰੈਕਟਰ ਹੁੰਦੇ ਨਾ ਬਾਈ, ਅੱਜ ਵੀ ਹੈਗੇ ਆ।
ਹੈਗੇ ਆ ਬਾਈ। ਹਾਂ, ਅੱਜ ਤਾਂ ਬਹੁਤ ਸਸਤਾ ਰੇਟ ਦਾ।
ਅੱਜ ਸਾਰਿਆਂ ਨਾਲੋਂ ਹੀ ਸਸਤਾ ਰੇਟ ਵਾਲਾ ਟਰੈਕਟਰ ਦਿਖਾਵਾਂਗੇ।
ਹਾਂ, ਸਾਰਿਆਂ ਨਾਲੋਂ ਸਸਤੇ ਰੇਟ ਦਾ ਰੇਟ ਹੈਗੇ ਆਪਾਂ।
ਅੱਜ ਪਹਿਲਾਂ ਆਪਾਂ ਤੁਹਾਨੂੰ ਲੋਨ ਵਾਲਾ ਟਰੈਕਟਰ ਦਿਖਾ ਦਿੰਦੇ ਹਾਂ ਤੇ ਲੋਨ ਹੋ ਜੂ।
ਹਾਂ ਬਾਈ,
ਸੋਨਾਲੀਕਾ ਡੀ ਆਈ ਪੈਂਤੀ ਵਾਲਾ ਆ ਗਿਆ ਬਾਈ। ਕਿੰਨੇ ਮਾਡਲ ਆ ਇਹ?
ਇਹ ਬਾਈ ਚੌਦਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ ਹੈ, ਠੀਕ ਹੈ, ਤੇਲ ਬ੍ਰੇਕਾਂ ਦਾ।
ਚੌਦਾਂ ਮਾਡਲ ਆ। ਠੀਕ ਆ ਜੀ। ਡਬਲ ਡਿਸਟ੍ਰੀਬਿਊਟਰ ਹੈ,
ਹਾਂ, ਡਬਲ ਡਿਸਟ੍ਰੀਬਿਊਟਰ, ਚੌਂਕੜਾ ਟਾਇਰਾਂ ਦਾ ਲੱਗਾ।
ਚੌਕੜਾ ਟਾਇਰਾਂ ਦਾ ਨਵਾਂ ਡਬਲ ਡਿਸਟ੍ਰੀਬਿਊਟਰ ਆ, ਬਿਨਾ ਪਾਵਰ ਸਟੀਅਰਿੰਗ ਵਾਲਾ ਜੀ, ਸਾਈਡ ਗੇਅਰ ਦੇ ਵਿੱਚ ਆ ਗਿਆ।
ਹਾਂ ਹਾਂ ਬਾਈ, ਸਾਈਡ ਗੇਅਰ ਦੇ ਵਿੱਚ ਹੈ ਬਾਈ।
ਠੀਕ ਆ ਜੀ। ਤੇ ਨੰਬਰ ਬਈ ਇਹਦਾ
ਨੰਬਰ ਇਹਦਾ ਬਾਈ ਮਾਨਸਾ ਦਾ ਫਸਟ ਨੰਬਰ ਹੈ।
ਪੀ ਬੀ ਇਕੱਤੀ, ਫਸਟ ਓਨਰ ਆ ਬਈ।
ਹਾਂ, ਟਰੈਕਟਰ ਇੰਜਨ ਗੇਅਰ ਦਾ ਵੀ ਬਹੁਤ ਵਧੀਆ, ਚੌਦਾਂ ਮਾਡਲ ਆ ਬਾਈ।
ਤੇ ਮਾਡਲ ਠੀਕ ਆ ਜੀ। ਇੰਜਨ ਗੇਅਰ ਦਾ ਪੂਰਾ ਫੁੱਲ ਚੰਗਾ ਟਰੈਕਟਰ ਆ ਬਈ।
ਹਾਂ ਬਾਈ, ਹਾਂ, ਲੋਨ ਹੋ ਜੂ ਬਾਈ ਦੋ ਲੱਖ ਤੀਹ ਹਜ਼ਾਰ ਰੁਪਏ ਦਾ।
ਇਹ ਤੇ ਲੋਨ ਹੋ ਰੂ ਟਰੈਕਟਰ ਤੇ।
ਤੇ
ਠੀਕ ਆ ਜੀ। ਤੇ ਇਹਦੀ ਡਿਮਾਂਡ ਕਿੰਨੀ ਆ ਬਈ? ਚੌਦਾਂ ਮਾਡਲ
ਡਿਮਾਂਡ ਇਹਦੀ ਹੈਗੀ ਆ ਬਾਈ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ,
ਦੋ ਲੱਖ ਅਠਾਨਵੇਂ ਹਜ਼ਾਰ। ਕਿੰਨੇ ਕੁ ਦਾ ਬਣ ਜੂ?
ਆਪਾਂ ਦੇ ਰਹੇ ਹਾਂ ਦੋ ਲੱਖ ਅੱਸੀ ਹਜ਼ਾਰ ਦਾ।
ਠੀਕ ਆ ਜੀ।
ਹਾਂ
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਸੱਠ ਵਾਲਾ ਫਾਰਮ ਟਰੈਕ ਆ ਗਿਆ।
ਹਾਂ ਬਾਈ, ਹਾਂ ਬਾਈ,
ਇਹ ਕਿੰਨੇ ਮਾਡਲ ਹੈ ਜੀ?
ਇਹ ਅਠਾਨਵੇਂ ਮਾਡਲ ਆ ਬਾਈ।
ਅਠਾਨਵੇਂ ਮਾਡਲ ਆ।
ਹਾਂ ਬਾਈ, ਚੌਦਾਂ ਟਾਇਰ, ਟਾਇਰਾਂ ਦੀ ਬਾਈ ਚਾਲੀ ਤੋਂ ਪੰਤਾਲੀ ਪੈਸੇ,
ਚੌਦਾਂ ਦੇ ਟਾਇਰਾਂ 'ਚ ਆ ਬਈ। ਟਾਇਰਾਂ ਦੀ ਕੰਡੀਸ਼ਨ ਆ ਚਾਲੀ ਪੰਤਾਲੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਨੰਬਰ ਟਰੈਕਟਰ ਦਾ ਬਈ ਹਰਿਆਣੇ ਦਾ ਨੰਬਰ ਆ ਟਰੈਕਟਰ।
ਨੰਬਰ ਹਰਿਆਣਾ ਦਾ ਬਾਈ। ਹਾਂ ਬਾਈ,
ਅਠਾਨਵੇਂ ਮਾਡਲ ਆ, ਅਠਾਨਵੇਂ ਮਾਡਲ ਆ।
ਹੈ ਹਾਂ ਅਠਾਨਵੇਂ।
ਠੀਕ ਆ ਜੀ।
ਹਾਂ,
ਤੇ ਇੰਜਨ ਗੇਅਰ ਦਾ ਕਿਵੇਂ ਟਰੈਕਟਰ ਬਈ?
ਇੰਜਨ ਗੇਅਰ ਦਾ ਬਹੁਤ ਵਧੀਆ ਬਾਈ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ।
ਰੰਗ ਪੇਂਟ ਦਾ ਠੀਕ ਆ ਜੀ। ਅਠਾਨਵੇਂ ਮਾਡਲ ਦੀ ਡਿਮਾਂਡ ਜੀ।
ਡੇਢ ਲੱਖ ਰੁਪਇਆ ਬਾਈ, ਤੀਹ ਦਾ ਦੇ ਦੇ।
ਲੈਣ ਦੇਣ ਬਈ ਇੱਕ ਤੀਹ ਦਾ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਵੀ ਮਾਨਤਾਨ ਹੋਰ ਕਰੋ।
ਠੀਕ ਆ ਜੀ। ਸਾਹਮਣੇ ਸਵਰਾਜ ਅੱਠ ਪਚਵੰਜਾ ਆ ਗਿਆ ਬਈ। ਤੇ ਬਾਹਰ ਪੰਪ ਵਾਲਾ
ਹਾਂ, ਬਾਹਰ ਪੰਪ ਵਾਲਾ ਬਾਈ, ਇਹ ਨੱਬੇ ਮਾਡਲ ਹੈ, ਠੀਕ ਹੈ।
ਨੱਬੇ ਮਾਡਲ, ਪੁਰਾਣਾ ਖੁੰਡ,
ਇੰਜਨ ਇਹਦੇ ਇੰਜਨ ਗੇਅਰ ਤੇ ਬਹੁਤ ਜ਼ਿਆਦਾ ਪੈਸੇ ਲੱਗੇ ਹੋਏ ਆ ਜਾ ਕੇ।
ਨਵਾਂ ਹੀ ਕਹਿ ਦੀ ਇੰਜਨ ਗੇਅਰ।
ਹਾਂ, ਜਮਾਂ ਨਵਾਂ ਬਾਈ, ਦੋਵੇਂ ਚੀਜ਼ਾਂ, ਲਿਫਟ ਲੁਫਟ ਪੰਪ ਸਾਰਾ ਨਵਾਂ ਹੈਗਾ,
ਠੀਕ ਆ ਜੀ, ਠੀਕ ਆ ਜੀ। ਐ ਨਹੀਂ ਹੈਗਾ ਵੀ ਲਿਫਟ ਛੱਡ ਜੂਗਾ।
ਮਹਾ ਜਮੇ ਹੀ ਨਹੀਂ ਮੰਨਦੇ।
ਠੀਕ ਆ ਬਈ। ਹਰਿਆਣੇ ਦਾ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਜੀ
ਟਾਇਰ ਬਾਈ ਮੂਹਰੇ ਦਾ ਹੈਗੇ ਪੰਜਾਹ ਪਰਸੈਂਟ, ਪਿਛਲੇ ਤੀਹ ਪਰਸੈਂਟ ਹੀ ਹੈ।
ਬਾਈਕ ਵਾਲੇ ਕਹਿ ਦਈਏ ਆਪਾਂ ਪਵਾਉਣ ਵਾਲੇ ਆ।
ਹਾਂ,
ਠੀਕ ਆ ਜੀ। ਇਹਦੀ ਡਿਮਾਂਡ ਕਿੰਨੀ ਆ ਬਈ?
ਡਿਮਾਂਡ ਇਹਦੀ ਹੈਗੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ।
ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ।
ਹਾਂ, ਵੀਹ ਦਾ ਦੇ ਦੇ।
ਕਿੰਨੇ ਕੁ ਤੱਕ ਹੋਊ ਇਹ? ਇੱਕ ਵੀਹ ਦਾ।
ਹਾਂ
ਸਾਹਮਣੇ ਆ ਗਿਆ ਫਿਰ ਜਿਹੜੇ ਨੂੰ ਕਹਿੰਦੇ ਸੀ ਜਮਾ ਸਸਤਾ ਟਰੈਕਟਰ।
ਹਾਂ, ਨਾ ਇਦੋਂ ਸਸਤਾ ਨਹੀਂ ਮਿਲਦਾ।
ਇਦੂ ਸਸਤਾ ਦਾ ਮੈਂ ਕਹਿਣਾ ਕਿਤੋਂ ਨਹੀਂ ਮਿਲਣਾ, ਇਦੂ ਸਸਤਾ ਕਿਤੋਂ ਨਹੀਂ ਮਿਲਦਾ ਬਈ।
ਨਾ,
ਸਕਾਊਟ ਆ ਬਈ ਇਹ।
ਇਹ ਸਕਾਊਟ ਆ ਬਾਈ ਪੈਂਤੀ ਦਾ, ਆਪਾਂ ਸੱਠ ਫਾਰਮ ਚ ਕੱਟਿਆ ਇਹ, ਠੀਕ ਹੈ।
ਠੀਕ ਆ ਜੀ, ਪੈਂਤੀ ਵਾਲਾ। ਹਾਂਜੀ, ਠੀਕ।
ਟਰੈਕਟਰ ਜਿਹਨੇ ਮੰਨ ਲਾ ਵੀ ਤੋਰੇ ਫੇਰੇ ਨੂੰ ਲੈਣਾ, ਉਹਦੇ ਵਾਸਤੇ ਕੋਈ ਮਾੜਾ ਨਹੀਂ।
ਟਰਾਲੀ ਟਰੂਲੀ ਲੈ ਜਾਂਦਾ।
ਕੰਮ, ਹਾਂ, ਕੰਮ ਲੈ ਕੇ ਵੀ ਉਨੇ ਪੈਸੇ ਦਾ ਕਵਾੜ ਜਾਂਦਾ ਜੀ।
ਕੱਖ ਕੰਡੇ ਵਾਲਾ ਟਰੈਕਟਰ ਕਹਿੰਦੀ ਇਹਨੂੰ।
ਹਾਂ, ਘਟਦਾ ਨਹੀਂ ਤੂੰ ਇਹ।
ਹਾਂ, ਨੌਣੇ ਵਾਲਾ ਕੰਮ ਹੈ।
ਹੈ ਲਾਸਟ ਹੈ। ਹਾਂ, ਬਸ ਇੱਥੇ ਹੀ ਖੜਾ ਰਹਿੰਦੇ ਨੇ। ਜੇ ਕੋਈ ਦੋ ਰੁਪਏ ਵੱਧ ਗਿਆ ਲੋਹਾ ਤਾਂ ਵਧੂਗਾ ਹੀ, ਘਟਦਾ ਨਹੀਂ।
ਹਾਂ, ਠੀਕ ਆ ਬਾਈ, ਵੀ ਇਹ ਤੋਂ ਵੱਧ ਸਕਦਾ, ਜਮਾ ਨਹੀਂ ਘਟਦਾ।
ਹਾਂ ਹਾਂ, ਜਮਾ ਨਹੀਂ ਘਟਦਾ। ਬਾਕੀ ਸੈਲਫ ਸਟਾਰਟ ਆ, ਮੌਕੇ ਤੇ ਚਾਲੂ ਹਾਲਤ ਹੈ।
ਐਂ ਹੈਗਾ ਵੀ ਧੱਕਾ ਲਾਉਣਾ ਪਊ।
ਨਾ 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 ਨਾ,
ਠੀਕ ਆ ਜੀ, ਟਾਇਰ ਖਤਮ ਹੀ ਆ ਬਈ, ਟਾਇਰ ਭਾਲ।
ਟਾਇਰ ਖਤਮ ਹੀ ਆ ਬਾਈ।
ਨੰਬਰ ਇਹਦਾ?
ਨੰਬਰ ਇਹਦਾ ਪੰਜਾਬ ਦਾ ਹੈ।
ਪੰਜਾਬ ਦਾ ਨੰਬਰ ਆ।
ਹਾਂ, ਮਾਡਲ ਛਿਆਸੀ ਹੈ।
ਤੇ ਮਾਡਲ ਕਿੰਨੇ ਆ ਜੀ ਇਹ? ਛਿਆਸੀ ਮਾਡਲ ਹੈ।
ਹਾਂ, ਡਿਮਾਂਡ ਤਾਂ ਬਾਈ ਸੱਤਰ ਹਜ਼ਾਰ ਰੁਪਏ, ਆਪਾਂ ਸੱਠ ਹਜ਼ਾਰ ਟਰੈਕਟਰ ਦੇ।
ਡਿਮਾਂਡ ਕਿੰਨੀ ਹੈ ਇਹਦੀ? ਸਿਰਫ ਸੱਠ ਹਜ਼ਾਰ ਦਾ ਬਈ ਆਹ ਟਰੈਕਟਰ ਲੈ ਜਾਓ, ਇਦੂੰ ਸਸਤਾ ਨਹੀਂ ਮਿਲਣਾ।
ਹਾਂ
ਸਾਹਮਣੇ ਜੌਂਡੀਅਰ ਪੰਜਾਹ ਪੰਜਾਹ ਡੀ ਆ ਗਿਆ ਜੀ।
ਹਾਂ ਬਾਈ, ਇਹ ਬਾਈ ਤੇਰਾਂ ਮਾਡਲ ਹੈ।
ਕਿੰਨੇ ਮਾਡਲ ਹੈ ਜੀ? ਤੇਰਾਂ ਮਾਡਲ ਆ।
ਹਾਂ, ਪੰਜਾਬ ਦਾ ਨੰਬਰ ਆ ਸੂਗੜ ਦਾ।
ਠੀਕ ਆ ਜੀ,
ਚਾਰੇ ਟਾਇਰ ਦੇ ਐਮ ਆਰ ਦੇ ਹੈਗੇ ਸੱਤਰ ਪੈਸੇ।
ਠੀਕ ਆ।
ਠੀਕ ਹੈ, ਬਾਕੀ ਸਾਰੇ ਰੰਗ ਦਾ ਸਾਰਾ ਓਰੀਜਨਲ ਹੈ, ਕਿਤੇ ਨਾ ਕੋਈ ਟੂ।
ਟੂ ਸਪੀਡ ਆ ਜਾਂ ਥ੍ਰੀ? ਟੂ ਸਪੀਡ ਚ ਆ।
ਹਾਂ
ਟੂ ਸਪੀਡ ਆ, ਰੰਗ ਪੇਂਟ ਦਾ ਓਰੀਜਨਲ ਆ।
ਹਾਂ, power steering, Double P T O.
ਪਾਵਰ ਸਟੀਅਰਿੰਗ ਦੇ ਵਿੱਚ, double PTO. ਠੀਕ ਆ ਜੀ। ਮਾਡਲ ਜੀ ਇਹ ਤੇਰਾਂ।
ਮਾਡਲ ਦੋ ਹਜ਼ਾਰ ਤੇਰਾਂ।
ਡਿਮਾਂਡ ਬਈ ਇਹਦੀ
ਡਿਮਾਂਡ ਇਹਦੀ ਹੈਗੀ ਹੈ ਬਾਈ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ।
ਤਿੰਨ ਪਚਾਨਵੇਂ।
ਹਾਂ, ਤਿੰਨ ਲੱਖ ਤੇ ਪੈਂਹਠ ਹਜ਼ਾਰ ਟਰੈਕਟਰ ਦੇ ਦੇ ਆਪਾਂ।
ਠੀਕ ਆ ਜੀ, ਪੰਜਾਬ ਦਾ ਨੰਬਰ,
ਪੰਜਾਬ ਦਾ ਨੰਬਰ, ਲੋਨ ਵੀ ਹੋ ਜੂ ਇਹਦੇ।
ਲੋਨ ਵੀ ਹੋ ਜੂ। ਅੱਗੇ ਹੋਰ ਵੀ ਹੈ?
ਹਾਂ
ਠੀਕ ਆ ਜੀ, ਇੰਨੇ ਕੁ ਟਰੈਕਟਰ ਅੱਜ ਦੀ ਵੀਡੀਓ ਦੇ।
ਹਾਂ, ਇੱਕ ਘਰੇ ਆ ਬਾਈ ਆਪਣੇ ਕੋਲ, ਦੋ ਘਰੇ ਖੜੇ ਆ।
ਠੀਕ ਆ ਜੀ, ਤੇ ਪਿੰਡ ਜੀ ਆਪਣਾ?
ਪਿੰਡ ਮੇਰਾ ਰਾਪਰਾ ਬਾਈ, ਤਲਵੰਡੀ ਦੇ ਤੇ ਮਾਨਸਾ ਦੇ ਵਿਚਾਲੇ ਪੈ ਜਾਂਦਾ ਪੰਦਰਾਂ ਕਿਲੋ।
ਹਾਂਜੀ, ਕੰਟੈਕਟ ਨੰਬਰ ਜੀ?
ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਹਾਂਜੀ, ਠੀਕ ਆ ਬਾਈ, ਪੁਰਾਣਾ ਟਰੈਕਟਰ ਸਾਰਿਆਂ ਨਾਲ ਕੱਟਿਆ ਜਾਊ, ਜਿਹੜੇ ਬਾਰਾਂ ਤੋਂ ਉੱਤੇ ਆ ਉਹਨਾਂ ਦੇ ਲੋਨ ਹੋ ਜਾਊਗਾ।
ਸਾਰਾ ਨਾ ਕੱਟਿਆ ਜਾਊਗਾ। ਹਾਂ।
ਠੀਕ ਆ ਜੀ, ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।